ਪੰਜ ਸੌ ਕਰੋੜ ਦੀ ਕੁਰਸੀ ਤੋਂ ਬਾਅਦ ਮੈਡਮ ਸਿੱਧੂ ਦਾ ਇੱਕ ਹੋਰ ਵੱਡਾ ਦਾਅਵਾ, ਬੋਲੇ ਮੁੜ ਅਕਾਲੀ ਦਲ 'ਚ ਜਾਣ ਦੀ ਤਿਆਰੀ 'ਚ ਨੇ Anil Joshi, ਪੈਸੇ ਦੇ ਕੇ ਜੁਆਇਨ ਕੀਤੀ ਸੀ ਕਾਂਗਰਸ। ਸਸਪੈਂਸ਼ਨ ਤੋਂ ਬਾਅਦ ਬੋਲੇ ਨਵਜੋਤ ਕੌਰ ਸਿੱਧੂ, ਅਸੀਂ ਦੋ ਹਜ਼ਾਰ ਸਤਾਈ 'ਚ ਹਰ ਹਾਲ 'ਚ ਬਣਾਵਾਂਗੇ ਸਰਕਾਰ, ਕਾਂਗਰਸ 'ਚ ਰਹਿ ਕੇ ਹੀ ਸਰਕਾਰ ਬਣਾਉਣ ਦੇ ਸਵਾਲ ਤੇ ਧਾਰੀ ਚੁੱਪੀ। ਸੁਖਜਿੰਦਰ ਰੰਧਾਵਾ ਤੇ ਮੈਡਮ ਸਿੱਧੂ ਨੇ ਬੋਲਿਆ ਤਿੱਖਾ ਹਮਲਾ, ਕਿ ਆਪਣੀ ਪਤਨੀ ਤੱਕ ਨੂੰ ਤਾਂ ਜਿਤਾ ਨਹੀਂ ਸਕੇ ਰੰਧਾਵਾ, ਇਹਨਾਂ ਦੇ ਸਮਗਲਰਾਂ ਨਾਲ ਵੀ ਲਿੰਕ, ਰਾਜਸਥਾਨ 'ਚ ਵੀ ਪੈਸੇ ਲੈ ਕੇ ਵੰਡੀਆਂ ਟਿਕਟਾਂ। ਐਮਪੀ ਸੁਖਜਿੰਦਰ ਰੰਧਾਵਾ ਨੇ ਮੈਡਮ ਸਿੱਧੂ ਨੂੰ ਭੇਜਿਆ ਲੀਗਲ ਨੋਟਿਸ, ਸੱਤ ਦਿਨਾਂ ਅੰਦਰ ਮਾਫੀ ਮੰਗਣ ਲਈ ਕਿਹਾ, ਨਹੀਂ ਤਾਂ ਹੋਏਗੀ ਕਾਨੂੰਨੀ ਕਾਰਵਾਈ। ਮੈਡਮ ਸਿੱਧੂ ਨੇ ਰੰਧਾਵਾ ਤੇ ਲਾਏ ਸੀ ਰਾਜਸਥਾਨ 'ਚ ਟਿਕਟਾਂ ਵੇਚਣ ਦੇ ਇਲਜ਼ਾਮ। ਸਿੱਧੂ ਪਰਿਵਾਰ ਦੇ ਕਰੀਬੀ ਰਹੇ ਮਿੱਠੂ ਮਦਾਨ ਦੇ ਮੈਡਮ ਸਿੱਧੂ ਤੇ ਰਿਸ਼ਵਤਖੋਰੀ ਦੇ ਇਲਜ਼ਾਮ, ਕਿਹਾ ਜੇ ਨਵਜੋਤ ਕੌਰ ਚੁੱਪ ਨਾ ਹੋਏ ਤਾਂ ਸਮੂਤਾ ਸਬੂਤਾਂ ਸਮੇਤ ਕਰਾਂਗਾ ਵੱਡੇ ਖੁਲਾਸੇ। ਮੈਡਮ ਸਿੱਧੂ ਦੇ ਪੰਜ ਸੌ ਕਰੋੜ ਵਾਲੇ ਬਿਆਨ ਤੇ ਸਿਆਸੀ ਘਮਾਸਾਨ, ਕਾਂਗਰਸੀ ਆਗੂ ਕਰਨਬੀਰ ਬੁਰਜ ਨੇ ਬਿਆਨ ਨੂੰ ਦੱਸਿਆ ਮੰਦਭਾਗਾ, ਕਿਹਾ ਮੈਂ ਬਿਨਾਂ ਪੈਸੇ ਦਿੱਤੇ ਲੜੀ ਤਰਨਤਾਰਨ ਜ਼ਿਮਨੀ ਚੋਣ, ਪਾਰਟੀ 'ਚ ਪੈਸੇ ਲੈ ਕੇ ਸੀਟਾਂ ਵੰਡਣ ਦਾ ਕੋਈ ਰੁਝਾਨ ਨਹੀਂ। ਸੁਨੀਲ ਜਾਖੜ ਦੀ cm bhagwant mann ਤੋਂ ਕਾਂਗਰਸੀਆਂ ਖਿਲਾਫ ਜਾਂਚ ਦੀ ਮੰਗ, ਕਿਹਾ ਸੀਨੀਅਰ ਕਾਂਗਰਸੀ ਲਾ ਰਹੇ ਇੱਕ ਦੂਜੇ ਤੇ ਭ੍ਰਿਸ਼ਟਾਚਾਰ ਦੇ ਗੰਭੀਰ ਇਲਜ਼ਾਮ, ਤੁਹਾਡੇ ਕੋਲ ਫਾਈਲਾਂ ਨੇ ਤਾਂ ਖੋਲ੍ਹਦੇ ਕਿਉਂ ਨਹੀਂ? ਮੈਡਮ ਸਿੱਧੂ ਦੀ ਸਸਪੈਂਸ਼ਨ ਬਹਾਨੇ ਆਪ ਦਾ ਕਾਂਗਰਸ ਤੇ ਨਿਸ਼ਾਨਾ, ਬੋਲੇ ਇਲਜ਼ਾਮਾਂ ਦਾ ਕਾਂਗਰਸ ਨੇ ਨਹੀਂ ਦਿੱਤਾ ਕੋਈ ਜਵਾਬ, ਅੰਦਰੂਨੀ ਗੁੱਟਬਾਜ਼ੀ ਚ ਉਲਝੀ ਉਲਝੀ ਪਾਰਟੀ ਕਿਵੇਂ ਸਾਂਭੇਗੀ ਪੰਜਾਬ ਦਾ ਭਵਿੱਖ?
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਔਰ ਅੱਜ ਜ਼ਿਕਰ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਦਾ, ਜਿਹੜੇ ਲਗਾਤਾਰ ਇੱਕ ਤੋਂ ਬਾਅਦ ਇੱਕ ਕਾਂਗਰਸ ਤੇ ਨਿਸ਼ਾਨੇ ਸਾਧ ਰਹੇ ਨੇ ਔਰ ਨਵਜੋਤ ਸਿੰਘ ਸਿੱਧੂ ਦੇ ਇਹਨਾਂ ਬਿਆਨਾਂ ਤੋਂ ਬਾਅਦ ਦੂਜੀਆਂ ਪਾਰਟੀਆਂ ਵੀ ਐਕਟਿਵ ਹੋ ਗਈਆਂ ਨੇ ਕਾਂਗਰਸ ਨੂੰ ਨਿਸ਼ਾਨੇ ਤੇ ਲੈਣ ਲਈ। ਸੋ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੇ ਕਾਂਗਰਸ ਦੇ ਵਿੱਚ ਘਮਾਸਾਨ ਮਚਾ ਦਿੱਤਾ ਹੈ। ਕੋਈ ਆਪਣੀ ਸਫਾਈ ਦੇ ਰਿਹਾ ਹੈ, ਕੋਈ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੂੰ ਬੇਬੁਨਿਆਦ ਦੱਸ ਰਿਹਾ ਹੈ, ਕੋਈ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤੋਂ ਇਨਕਾਰ ਕਰ ਰਿਹਾ, ਤਾਂ ਕੋਈ ਲੀਗਲ ਨੋਟਿਸ ਭੇਜ ਕੇ ਮਾਫੀ ਮੰਗਵਾਉਣ ਦੀ ਗੱਲ ਕਹਿ ਰਿਹਾ। ਸੋ ਕਾਂਗਰਸ ਦੇ ਅੰਦਰ ਨਵਜੋਤ ਕੌਰ ਸਿੱਧੂ ਦੇ ਬਿਆਨ ਜਿਹੜੇ ਨੇ ਉਹਨਾਂ ਨੇ ਤਰਥੱਲੀ ਮਚਾ ਕੇ ਰੱਖੀ ਹੋਈ ਹੈ। ਸੋ ਅੱਜ ਫਰਕ ਤਾਂ ਪੈਂਦਾ ਹੈ ਦੇ ਵਿੱਚ ਸ਼ੁਰੂਆਤ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਤੋਂ ਹੀ। ਨਵਜੋਤ ਕੌਰ ਸਿੱਧੂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਕਿਉਂਕਿ ਉਹਨਾਂ ਦੇ ਖਿਲਾਫ ਹੁਣ ਕਰਨਬੀਰ ਬੁਰਜ ਨੇ ਵੀ ਕੋਰਟ ਦਾ ਰੁਖ ਕਰ ਲਿਆ ਹੈ। ਪਹਿਲਾਂ ਸੁਖਜਿੰਦਰ ਰੰਧਾਵਾ ਉਹਨਾਂ ਨੂੰ ਲੀਗਲ ਨੋਟਿਸ ਭੇਜ ਚੁੱਕੇ ਨੇ ਤੇ ਹੁਣ ਕਰਨਬੀਰ ਬੁਰਜ ਜਿਹੜੇ ਕਾਂਗਰਸ ਦੇ ਉਮੀਦਵਾਰ ਸਨ ਜ਼ਿਮਨੀ ਚੋਣ ਤਰਨਤਾਰਨ ਦੇ ਵਿੱਚ, ਉਹਨਾਂ ਵੱਲੋਂ ਅੰਮ੍ਰਿਤਸਰ ਕੋਰਟ ਦੇ ਵਿੱਚ ਮਾਣਹਾਨੀ ਦਾ ਦਾਅਵਾ ਕੀਤਾ ਗਿਆ ਨਵਜੋਤ ਕੌਰ ਸਿੱਧੂ ਤੇ। ਆਪਣੇ ਵਕੀਲ ਰਾਹੀਂ ਉਹਨਾਂ ਇਹ ਦਾਅਵਾ ਕੀਤਾ ਹੈ। ਨੋਟਿਸ ਜਿਹੜਾ ਹੈ ਉਹਨਾਂ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਭੇਜਿਆ ਜਾਏਗਾ, ਜਿਵੇਂ ਪਹਿਲਾਂ ਉਹਨਾਂ ਨੇ ਭੇਜਿਆ ਹੈ। ਜਿਹੜੇ ਸੁਖਜਿੰਦਰ ਰੰਧਾਵਾ ਨੇ, ਉਹਨਾਂ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਕਿਹਾ ਗਿਆ ਕਿ ਇੱਕ ਹਫ਼ਤੇ ਦੇ ਅੰਦਰ ਮਾਫੀ ਮੰਗੋ, ਕਿਉਂਕਿ ਜਦੋਂ ਵੀ ਕੋਈ ਮਾਣਹਾਨੀ ਦਾ ਕਿਸੇ ਤੇ ਦਾਅਵਾ ਕਰਨਾ ਹੁੰਦਾ ਤਾਂ ਪਹਿਲਾਂ ਉਸ ਨੂੰ ਇੱਕ ਨੋਟਿਸ ਭੇਜਿਆ ਜਾਂਦਾ ਹੈ ਔਰ ਨੋਟਿਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਜਿਹੜੇ ਇਲਜ਼ਾਮ ਤੁਸੀਂ ਲਾਏ ਨੇ ਉਹ ਬੇਬੁਨਿਆਦ ਨੇ, ਉਹਨਾਂ ਦੇ ਲਈ ਤੁਸੀਂ ਮਾਫੀ ਮੰਗੋ, ਨਹੀਂ ਤੇ ਕੇਸ ਦਾ ਸਾਹਮਣਾ ਕਰਨ ਲਈ ਤਿਆਰ ਰਹੋ। ਉਸ ਤੋਂ ਬਾਅਦ ਕੋਰਟ ਕੇਸ ਦੀ ਜਿਹੜੀ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਈ ਜਾਂਦੀ ਹੈ। ਸੋ ਹੁਣ ਸੁਖਜਿੰਦਰ ਰੰਧਾਵਾ ਤੋਂ ਬਾਅਦ ਕਰਨਬੀਰ ਬੁਰਜ ਨੇ ਵੀ ਉਹਨਾਂ ਨੂੰ ਨੋਟਿਸ ਭੇਜਣ ਦਾ ਮਨ ਬਣਾ ਲਿਆ ਹੈ। ਮੁਕੇਸ਼ ਨੰਦਾ ਸਾਡੇ ਨਾਲ ਜੁੜੇ ਨੇ, ਕਰਨਬੀਰ ਬੁਰਜ ਦੇ ਵਕੀਲ ਨੇ ਮੁਕੇਸ਼ ਨੰਦਾ। ਨੰਦਾ ਜੀ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਕੀ ਤੁਸੀਂ ਨੋਟਿਸ ਭੇਜ ਦਿੱਤਾ ਨਵਜੋਤ ਕੌਰ ਸਿੱਧੂ ਨੂੰ?
Thank you very much ਜੀ। ਅਸੀਂ ਸੂਟ ਫਾਈਲ ਕਰ ਦਿੱਤਾ ਜੀ, ਅਸੀਂ ਕੇਸ ਹੀ ਫਾਈਲ ਕਰ ਦਿੱਤਾ ਜੀ। It's not because it's not mandatory, ਇਹ ਮੈਂਡੇਟਰੀ ਨਹੀਂ ਹੈ ਕਿ ਪਹਿਲੇ ਆਪਾਂ ਜਿਹੜਾ ਉਹਨਾਂ ਨੋਟਿਸ ਦਈਏ ਕਿ ਮਾਫੀ ਮੰਗਣ।
ਅੱਛਾ, ਤੁਸੀਂ
ਅਸੀਂ ਸੂਟ ਫਾਈਲ ਕਰ ਦਿੱਤਾ ਜੀ ਡੈਮੇਜਿਸ ਦਾ, ਕਿ ਉਹਨਾਂ ਨੇ ਸਾਨੂੰ ਡਿਫੇਮ ਕੀਤਾ ਪਬਲਿਕਲੀ, ਸਾਡੇ ਤੇ ਝੂਠੇ ਐਲੀਗੇਸ਼ਨ ਲਗਾਏ ਨੇ ਕਿ ਅਸੀਂ ਟਿਕਟ ਪਰਚੇਜ਼ ਕੀਤੀ ਹੈ।
ਹੂੰ ਕੀ ਕੁਝ ਤੁਸੀਂ ਉਹਦਾ ਆਪਣੀ ਪਟੀਸ਼ਨ ਦਾ ਮਤਲਬ ਉਹਦਾ ਉਹਦੀ ਉਹਦੀ ਰੂਪਰੇਖਾ ਕੀ ਹੈ?
ਉਹਦੀ ਰੂਪ ਰੇਖਾ ਹੈ ਜੀ ਕਿ ਅਸੀਂ ਡੈਮੇਜਿਸ ਕਲੇਮ ਕੀਤੇ ਨੇ ਤੇ ਇਮੀ ਟੁਮਾਰੋ ਜਿਹੜਾ ਹੈਗਾ, ਕੱਲ ਅਸੀਂ ਦੂਸਰਾ ਕੇਸ ਵੀ ਫਾਈਲ ਕਰਾਂਗੇ ਜੀ, ਕੰਪਲੇਂਟ ਕੇਸ ਵੀ ਅੰਡਰ ਦਾ ਕ੍ਰਿਮੀਨਲ ਲਾਅ, ਕਿ ਜਿਹੜਾ ਹੈਗਾ ਇਹਨਾਂ ਨੂੰ ਇੰਪ੍ਰਿਜ਼ਨਮੈਂਟ ਕੀਤੀ ਜਾਵੇ, ਇਹਨਾਂ ਸਾਨੂੰ ਡਿਫੇਮ ਕੀਤਾ ਜੀ। ਪਲੱਸ ਅੱਜ ਅਸੀਂ ਜਿਹੜਾ ਫਾਈਲ ਕੀਤਾ ਉਹ ਡੈਮੇਜਿਸ ਦਾ ਜੀ, ਕਿ ਸਾਨੂੰ ਡੈਮੇਜਿਸ ਕੋਰਟ ਅਵਾਰਡ ਕਰੇ ਕਿ ਇਹਨਾਂ ਨੇ ਸਾਨੂੰ ਪਬਲਿਕਲੀ ਇਨਸਲਟ ਕੀਤਾ ਜੀ ਇਹਨਾਂ ਨੇ ਸਾਡੀ।
ਔਰ ਕਿੰਨੇ ਦਾ ਕੀਤਾ ਕੇਸ ਤੁਸੀਂ ਸੂਟ ਫਾਈਲ ਜਿਹੜਾ?
ਤੇ ਉਹ ਕੋਰਟ ਉਹ ਕੋਰਟ ਅਸੈਸ ਕਰੇਗੀ ਜੀ। ਅਸੀਂ ਕੋਰਟ ਨੂੰ ਕੋਰਟ ਤੇ ਛੱਡ ਦਿੱਤਾ ਜੀ ਕਿ ਕੋਰਟ ਅਸੈਸ ਕਰੇ ਕਿੰਨੀ ਸਾਡੀ ਮਾਂ ਹੈ ਤੇ ਕਿੰਨੇ ਚ ਸਾਨੂੰ ਕੰਪਨਸੇਸ਼ਨ ਮਿਲਣੀ ਚਾਹੀਦੀ ਹੈ।
ਅੱਛਾ, ਤੁਸੀਂ ਉਹਦੇ ਵਿੱਚ ਕੋਈ ਫਿਗਰ ਕੋਟ ਨਹੀਂ ਕੀਤੀ?
ਅਸੀਂ ਲਿਖਿਆ ਜੀ ਕਰੋੜ ਆਫ ਰੁਪੀਸ, ਬਟ ਅਸੀਂ ਅਮਾਉਂਟ ਅਸੈਸ ਨਹੀਂ ਕੀਤੀ, ਅਮਾਉਂਟ ਕੋਰਟ ਅਸੈਸ ਕਰਦੀ ਹੈ ਜੀ।
ਠੀਕ ਹੈ, ਠੀਕ ਹੈ, ਸ਼ੁਕਰੀਆ ਨੰਦਾ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਮੁਕੇਸ਼ ਨੰਦਾ ਜਿਹੜੇ ਵਕੀਲ ਨੇ ਕਰਨਬੀਰ ਬੁਰਜ ਦੇ, ਉਹਨਾਂ ਨੇ ਕਿਹਾ ਕਿ ਅਸੀਂ ਸਿੱਧਾ ਸੂਟ ਫਾਈਲ ਕੀਤਾ ਹੈ, ਅਸੀਂ ਉਹਨਾਂ ਨੂੰ ਕੋਈ ਨੋਟਿਸ ਨਹੀਂ ਭੇਜਿਆ ਤੇ ਹੁਣ ਅਸੀਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਵੀ ਦਰਜ ਕਰਾਵਾਂਗੇ। ਤੇ ਉਧਰ Anil Joshi ਨੂੰ ਲੈ ਕੇ ਵੀ ਮੈਡਮ ਸਿੱਧੂ ਨੇ ਇੱਕ ਵੱਡਾ ਦਾਅਵਾ ਕੀਤਾ ਹੈ ਔਰ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ Anil Joshi ਮੁੜ ਅਕਾਲੀ ਦਲ 'ਚ ਜਾਣ ਦੀ ਤਿਆਰੀ 'ਚ ਨੇ। ਉਹਨਾਂ ਕਿਹਾ ਕਿ Anil Joshi ਨੇ ਪੈਸੇ ਦੇ ਕੇ ਕਾਂਗਰਸ ਜੁਆਇਨ ਕੀਤੀ ਸੀ ਤੇ ਹੁਣ Anil Joshi ਕਾਂਗਰਸ ਦੇ ਵਿੱਚ ਫਰਸਟ੍ਰੇਟ ਹੋ ਗਏ ਨੇ। ਮੈਡਮ ਸਿੱਧੂ ਵੱਲੋਂ ਇਹ ਗੱਲ ਕਹੀ ਗਈ ਕਿ Anil Joshi ਜਿਹੜੇ ਨੇ ਉਹਨਾਂ ਨੇ ਪੈਸੇ ਦੇ ਕੇ ਕਾਂਗਰਸ ਜੁਆਇਨ ਕੀਤੀ ਸੀ ਔਰ ਹੋਇਆ ਇਸ ਵੇਲੇ ਉਹ ਕਾਂਗਰਸ ਦੇ ਵਿੱਚ ਘੁਟਨ ਮਹਿਸੂਸ ਕਰ ਰਹੇ ਨੇ ਔਰ ਦੁਬਾਰਾ ਵਾਪਸ ਅਕਾਲੀ ਦਲ 'ਚ ਜਾਣ ਦੀ ਤਿਆਰੀ 'ਚ ਨੇ। ਇਹ ਗੱਲ ਨਵਜੋਤ ਕੌਰ ਸਿੱਧੂ ਹੋਰਾਂ ਨੇ ਕਹੀ ਹੈ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੇ ਕਾਂਗਰਸੀ ਆਗੂ ਨੇ ਉਹਨਾਂ ਤੇ ਉਹ ਨਿਸ਼ਾਨੇ ਸਾਧ ਰਹੇ ਨੇ। ਸੁਖਜਿੰਦਰ ਰੰਧਾਵਾ ਤੇ ਉਹਨਾਂ ਨੇ ਨਿਸ਼ਾਨੇ ਸਾਧੇ, Raja Warring ਦਾ ਉਹਨਾਂ ਨੇ ਜ਼ਿਕਰ ਕੀਤਾ, ਪ੍ਰਤਾਪ ਬਾਜਵਾ ਦਾ ਉਹਨਾਂ ਨੇ ਜ਼ਿਕਰ ਕੀਤਾ, ਕਰਨਵੀਰ ਬੁਰਜ ਦਾ ਉਹਨਾਂ ਨੇ ਜ਼ਿਕਰ ਕੀਤਾ ਤੇ ਹੁਣ ਇੱਕ ਹੋਰ ਨਾਮ Anil Joshi ਦਾ Navjot Kaur Sidhu ਦੀ ਲਿਸਟ ਦੇ ਵਿੱਚ ਸ਼ਾਮਿਲ ਹੋ ਗਿਆ। ਉਹਨਾਂ ਦਾ ਵੀ ਉਹ ਜ਼ਿਕਰ ਕਰ ਗਏ ਔਰ ਇੱਥੋਂ ਤੱਕ ਕਹਿ ਗਏ ਕਿ Anil Joshi ਮੁੜ ਅਕਾਲੀ ਦਲ 'ਚ ਵਾਪਸੀ ਕਰਨ ਦੀ ਤਿਆਰੀ 'ਚ ਨੇ। ਤਾਂ ਸਾਡੇ ਨਾਲ Anil Joshi ਜੁੜੇ ਨੇ ਫੋਨ ਲਾਈਨ ਤੇ। ਜੋਸ਼ੀ ਸਾਹਿਬ, ਬਹੁਤ ਬਹੁਤ ਸਵਾਗਤ ਹੈ News eighteen Punjab ਤੇ। ਜ਼ਿਕਰ ਤੇ ਵੈਸੇ ਕਾਫੀ ਨੇਤਾਵਾਂ ਦਾ ਹੋ ਰਿਹਾ ਸੀ, ਤੁਸੀਂ ਥੋੜਾ ਬਚੇ ਹੋਏ ਸੀ, ਤੁਹਾਡਾ ਵੀ ਜ਼ਿਕਰ ਆ ਗਿਆ ਕਿ ਤੁਸੀਂ ਵੀ ਵਾਪਸੀ ਕਰਨ ਦੀ ਤਿਆਰੀ 'ਚ ਹੋ।
ਹਾਂਜੀ ਬਰਾਜ।
ਕੀ ਕਹਿਣਾ ਤੁਹਾਡਾ ਇਸ ਤੇ?
ਹਾਂ ਵਿਜੇ ਜੀ, ਮੈਂ ਇੱਥੇ ਪਾਰਟੀ ਵਿਚਾਰਧਾਰਾ, ਮੈਂ ਪਹਿਲਾਂ ਵੀ ਤੁਹਾਡੇ ਕੋਲ ਜਦੋਂ ਆਇਆ ਸੀ, ਮੈਂ ਕਿਹਾ ਚਲੋ ਮੈਂ ਸੁਖਬੀਰ ਜੀ ਨਾਲ ਮੇਰਾ ਪ੍ਰੇਮ ਆ, ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਮੇਰਾ ਵਿਚਾਰ ਹੀ ਨਹੀਂ ਰਲਦਾ, ਮੈਂ ਇੱਕ ਬੋਝ ਜਿਹਾ ਲੈ ਕੇ ਨਾ ਜਦੋਂ, ਕਿਉਂਕਿ ਮੈਂ ਇੱਕ ਸੈਕੂਲਰ ਸੋਚ ਕਰਕੇ ਆਇਆ ਸੀ ਜੋ ਬਾਦਲ ਸਾਹਿਬ ਦੀ ਸੀਗੀ ਹਨਾ, ਉਹੀ ਮੈਨੂੰ ਲੱਗੀ ਤੁਹਾਡੀ ਆ, ਚਲੋ ਆਪਣਾ ਪ੍ਰੇਮ ਪਿਆਰ ਵੀ ਆ, ਪਰ ਜਿਹੜੀ ਕੋਰ ਕਮੇਟੀ ਜਾਂ ਦੂਜੀਆਂ ਕਈ ਵਾਰੀ ਗੱਲਾਂ ਹੁੰਦੀਆਂ ਨਾ, ਜ਼ਿਆਦਾ ਕੱਟੜ ਗੱਲਾਂ ਕਈ ਲੋਕ ਕਰ ਜਾਂਦੇ, ਫਿਰ ਮੈਨੂੰ ਜਾਂ ਤੇ ਮੈਂ ਲੜਦਾ ਹੀ ਰਵਾਂ ਤੇ ਜਾਂ ਫਿਰ ਮੈਨੂੰ ਬੋਝ ਫੀਲ ਹੁੰਦਾ, ਤੇ ਮੈਂ ਇਸ ਕਰਕੇ ਮੈਨੂੰ ਛੁੱਟੀ ਦੇ ਦਿਓ, ਨਾਲੇ ਮੇਰਾ ਸੂਤਰ ਨਹੀਂ ਆਉਂਦਾ ਹੈ।
ਜੀ, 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 ਹੂੰ ਹੂੰ
ਤੇ ਮੈਂ ਬਹੁਤ ਦੇਰ ਤੋਂ ਮਤਲਬ ਜਿਹੜਾ ਤਕਰੀਬਨ ਪਾਰਲੀਮੈਂਟ ਤੋਂ ਇਨ ਟੱਚ ਸੀ, ਪਰ ਮੈਂ ਉਸ ਟਾਈਮ ਤੇ ਕਾਂਗਰਸ ਦੇ ਸਾਰੇ ਲੀਡਰਸ ਨੂੰ ਇਹ ਕਿਹਾ ਸੀ ਵੀ ਮੈਂ ਕਿਹਾ ਮੈਂ ਇਹ ਔਖਾ ਸਮਾਂ ਥੋੜਾ ਜਿਹਾ ਸੁਖਬੀਰ ਜੀ ਦਾ, ਮੈਂ ਔਖੇ ਸਮੇਂ ਦੇ ਕਿਸੇ ਨੂੰ ਛੱਡਦਾ ਨਹੀਂ ਹਾਂ, ਮੈਂ ਇਸ ਤੋਂ ਬਾਅਦ ਗੱਲ ਕਰੂੰਗਾ।
ਹੂੰ
ਤੇ ਮੈਂ ਜਦੋਂ ਇੱਕ ਵਿਚਾਰ ਨਾਲ ਜੁੜਿਆ, ਮੈਂ ਇੱਕ ਮੇਰੀ ਸੋਚ ਸੈਕੂਲਰ ਆ, ਮੈਂ ਜਦੋਂ ਕਿੱਥੋਂ ਵੀ ਮੈਂ ਬੀਜੇਪੀ ਤੋਂ ਬਣਿਆ ਸੀ ਐਮਐਲਏ ਮਿਨਿਸਟਰ, ਪਰ ਮੈਂ ਕਦੀ ਕਿਸੇ ਦਾ ਜਾਤ ਧਰਮ ਨਹੀਂ ਕਦੀ ਜ਼ਿੰਦਗੀ 'ਚ ਪੁੱਛਿਆ, ਕਦੀ ਮੈਂ ਹਲਕਾ ਨਹੀਂ ਪੁੱਛਿਆ, ਕਦੀ ਮੈਂ ਪਾਰਟੀ ਨਹੀਂ ਪੁੱਛੀ।
ਜੀ,
ਇੰਨਾ ਸੈਕੂਲਰ ਮੈਂ ਮੇਰੇ ਕੋਲ, ਮੈਂ ਪਾਰਟੀ ਵੀ ਨਹੀਂ ਕਦੀ ਕਿਸੇ ਨੂੰ ਪੁੱਛੀ, ਕੋਈ ਕੰਮ ਆਇਆ ਹੋਵੇ ਤੇ ਹਰ ਇੱਕ ਦਾ ਇੱਜ਼ਤ ਮਾਣ ਸਤਿਕਾਰ ਕਰਕੇ ਕੰਮ ਕੀਤਾ।
ਹੂੰ ਠੀਕ ਹੈ,
ਇਸ ਕਰਕੇ ਮੇਰੀ ਸੋਚ ਪੇਂਡੂ ਸੋਚ ਆ, ਸੈਕੂਲਰ ਸੋਚ ਆ, ਤੇ ਮੈਨੂੰ ਇੱਥੇ ਆ ਕੇ ਬਹੁਤ ਕੰਫਰਟ ਫੀਲ ਹੋ ਰਿਹਾ ਵਾ।
ਹੂੰ ਹੂੰ
ਮੈਂ ਕਾਂਗਰਸ ਦੀ ਵਿਚਾਰਧਾਰਾ ਜੁੜਿਆ ਜਿਹੜੀ ਹਰ ਵਰਗ ਨੂੰ, ਹਰ ਧਰਮ ਨੂੰ, ਪੂਰੇ ਦੇਸ਼ ਨੂੰ ਨਾਲ ਲੈ ਕੇ ਚੱਲਦੀ ਆ, ਕੋਈ ਇੱਕ ਕਮਿਊਨਿਟੀ ਇੱਕ ਵਰਗ ਦੀ ਪੋਲਿਟਿਕਸ ਨਹੀਂ ਕਰਦੀ।
ਹੂੰ ਹੂੰ ਫਿਰ ਇਹ ਮੈਡਮ ਸਿੱਧੂ ਕਿਉਂ ਕਹਿ ਰਹੇ ਨੇ ਇਹ ਗੱਲ?
ਇਸ ਕਰਕੇ ਮੈਂ ਕਾਂਗਰਸ ਨਾਲ ਜੁੜਿਆ ਤੇ ਮੈਂ ਬਹੁਤ ਕੰਫਰਟ ਹਾਂ, ਬਹੁਤ ਕੰਫਰਟ ਹੈ। ਮੇਰੀ ਤਾਂ ਕਦੀ ਗੱਲ ਵੀ ਨਹੀਂ ਹੋਈ, ਮੇਰੇ ਨਾਲ ਕਦੀ ਮੇਲ ਨਹੀਂ ਹੋਇਆ, ਮੇਰੀ ਕਦੀ ਗੱਲ ਨਹੀਂ।
ਹੂੰ ਨਹੀਂ, ਉਹ ਤਾਂ ਕਹਿੰਦੇ ਤੁਸੀਂ ਫਰਸਟ੍ਰੇਟ ਹੋ ਗਏ ਕੁਝ ਮਹੀਨਿਆਂ 'ਚ ਹੀ ਕਾਂਗਰਸ 'ਚ ਆ ਕੇ, ਔਰ ਤੁਸੀਂ ਉਨ ਹੂੰ ਹੂੰ
ਉਹ ਹੁਣ ਫਰਸਟ੍ਰੇਟ ਜੋ ਨਹੀਂ, ਗੱਲ ਸੁਣੋ ਵਿਜੇ ਜੀ, ਉਹ ਬੋਲਦੇ ਪਏ ਆ ਫਰਸਟ੍ਰੇਟ ਮੈਂ ਵਾਂ ਕਿ ਉਹ ਆ, ਹੁਣ ਤੇ ਤੇ ਡਿਸਾਈਡ ਤੁਸੀਂ ਲੋਕਾਂ ਨੇ ਕਰਨਾ ਜਾਂ ਲੋਕ ਕਰਨਗੇ ਹਨਾ।
ਹੂੰ
ਮੈਂ ਤੇ ਇਹ ਆ ਵੀ ਮੈਂ ਅੱਗੇ ਵੀ ਇੱਕ ਐਂਕਰ ਨੇ ਮੈਨੂੰ ਪੁੱਛਿਆ ਵੀ ਆਪਣਾ ਤੁਹਾਡੇ ਤੇ, ਮੈਂ ਕਿਹਾ ਮੇਰੇ ਤੇ ਨਹੀਂ, ਸੁਖਜਿੰਦਰ ਪਾਰਟੀ ਤੇ ਵੀ ਸਿੱਧਾ ਪਹਿਲਾਂ ਅਟੈਕ, ਉਸ ਤੋਂ ਬਾਅਦ ਇੰਡੀਵਿਜੂਅਲ ਦੇ ਕਾਫੀ ਲੀਡਰਾਂ ਤੇ ਹੈਂ।
ਹੂੰ ਹੂੰ
ਤੇ ਫਿਰ ਮੈਂ ਕਿਹਾ ਤੁਸੀਂ ਐਂ ਕਰੋ, ਉਹਨੂੰ ਚੇਤਾ ਕਰਾ ਦਿਓ ਫਲਾਨੇ ਦਾ ਨਾਂ ਰਹਿ ਗਿਆ ਜੀ, ਉਹਦੇ ਬਾਰੇ ਕੀ ਵਿਚਾਰ ਹੈ, ਤੇ ਬੰਬ ਉਹਦੇ ਤੇ ਵੀ ਕੋਈ ਨਾ ਕੋਈ ਸੁੱਟ ਦੂ ਬੀਬੀ ਰਾਣੀ। ਮੈਂ ਜਿਹੜੇ ਨੁਕਸੇ ਨਕਸ਼ੇ ਅੱਜ ਕੱਲ੍ਹ ਕਰਦੇ ਆ ਨਾ, ਉਹ ਜਿਹੜੇ ਹਲਦੀ ਤੇ ਕਈ ਚੀਜ਼ਾਂ ਜਿਹੜੀਆਂ, ਮੇਰਾ ਖਿਆਲ ਕੋਈ ਓਵਰਡੋਜ਼ ਨਾ ਹੋ ਗਈ ਹੋਵੇ ਤੇ ਤੇ ਵੈਸੇ ਉਹਨਾਂ ਨੂੰ ਸੁਜੈਸ਼ਨ ਦੇਣੀ ਚਾਹੀਦੀ, ਸੁਜੈਸਟ ਕਰਨਾ ਚਾਹੀਦਾ ਵੀ ਮੈਡਮ ਜੀ ਥੋੜਾ ਉਹ ਭਾਵੇਂ ਦੇਸੀ ਵੀ ਹੋਣ ਨੁਕਸੇ, ਪਰ ਥੋੜਾ ਜਿਹਾ ਹਿਸਾਬ ਨਾਲ ਯੂਜ਼ ਕਰਨੇ ਚਾਹੀਦੇ ਆ, ਕਈ ਵਾਰੀ ਫਰਕ ਪਾ ਦਿੰਦੇ ਆ ਹਨਾ।
ਹੂੰ
ਤੇ ਭਵਿੱਖਬਾਣੀਆਂ ਸ਼ੁਰੂ ਹੋ ਜਾਂਦੀਆਂ।
ਨਹੀਂ, ਉਹਨਾਂ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਪੈਸੇ ਦੇ ਕੇ ਕਾਂਗਰਸ ਚ ਆਏ ਹੋ।
ਉਹ ਉਹਨਾਂ ਨੇ ਤੇ ਮੈਂ ਤੁਹਾਨੂੰ ਦੱਸਿਆ, ਉਹਨਾਂ ਛੱਡਿਆ ਕਿਹਨੂੰ? ਮੈਂ ਤਾਈਓ ਤੇ ਆਖਿਆ ਵੀ ਜੇ ਕੋਈ ਤੁਸੀਂ ਚੇਤਾ ਕਰਾ ਦੋਗੇ ਨਾ ਫਲਾਨਾ ਰਹਿ ਗਿਆ ਜੀ, ਉਹਦੇ ਬਾਰੇ ਕੀ ਵਿਚਾਰ ਹੈ, ਤੇ ਉਹਦੇ ਬਾਰੇ ਵੀ ਜਾਂ ਲੈਣ ਦਾ ਜਾਂ ਦੇਣ ਦਾ ਕੁਛ ਕੁਛ ਤੇ ਉਹਨਾਂ ਨੇ ਬੰਬ ਸੁੱਟ ਹੀ ਦੇਣਾ ਹੈ।
ਹੂੰ ਹੂੰ ਹੂੰ
ਮੂਡ 'ਚ ਹੈ ਨਾ ਇਹ ਵੇਲੇ, ਤਾਈਓ ਤਾਈਓ ਦੱਸਿਆ ਕੋਈ ਨੁਕਸਾ ਜਿਹੜਾ ਦੇਸੀ ਹੈ ਨਾ ਵੱਧ ਖਾਧਾ ਗਿਆ, ਮੈਂ ਤਾਂ ਹੀ ਇਹ ਗੱਲ ਕਹੀ ਹੈ।
ਅੱਛਾ ਜੋਸ਼ੀ ਸਾਹਿਬ, ਤੁਹਾਡੀ ਤੇ ਬਹੁਤ ਪੁਰਾਣੀ, ਜੇ ਮੈਂ ਸ਼ੁਰੂਆਤੀ ਦੌਰ ਦੀ ਵੀ ਗੱਲ ਕਰਾਂ, ਨਵਜੋਤ ਸਿੱਧੂ ਜਦੋਂ ਪੋਲਿਟਿਕਸ ਦੇ ਵਿੱਚ ਆਏ ਸੀ, ਅੰਮ੍ਰਿਤਸਰ ਤੋਂ ਪਹਿਲੀ ਵਾਰੀ ਐਮਪੀ ਬਣੇ, ਤੁਹਾਡੀ ਉਦੋਂ ਦੀ ਐਸੋਸੀਏਸ਼ਨ ਉਹਨਾਂ ਨਾਲ ਰਹੀ ਹੈ।
ਹਾਂ ਹਾਂਜੀ, ਮੈਂ ਤਿੰਨ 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 ਇਲੈਕਸ਼ਨਾਂ ਲੜੀਆਂ ਜੀ ਮੈਂ।
ਜੇ ਮੈਂ ਗਲਤ ਨਹੀਂ ਹਾਂ ਤਾਂ ਤੁਹਾਡੀ ਬਹੁਤ ਚੰਗੀ ਸਾਂਝ ਰਹੀ ਹੈ ਸਿੱਧੂ ਪਰਿਵਾਰ ਨਾਲ।
ਮੈਂ ਬਿਲਕੁਲ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ।
ਹੂੰ
ਇੱਕੋ ਚੀਜ਼ ਹੈ ਜੀ ਇਹ, ਮਤਲਬ ਜਿਹੜਾ ਵਾ ਨਾ ਜੋ ਮਨ ਚ ਆਉਂਦਾ ਉਹ ਜੋ ਆਪਣਾ ਭਵਿੱਖਬਾਣੀ ਇਹਨਾਂ ਨੂੰ ਰਾਤ ਨੂੰ ਹੋਵੇ ਸਵੇਰੇ ਬੋਲ ਦਿੰਦੇ ਮੀਡੀਆ ਅੱਗੇ। ਰੋਜ਼ ਪੁੱਛਿਆ ਕਰੋ ਸਗੋਂ, ਰੋਜ਼ ਕੋਈ ਨਾ ਕੋਈ ਭਵਿੱਖਬਾਣੀ ਦੱਸ ਦਿਆ ਕਰਨਗੇ।
ਹੂੰ
ਤੇ ਇਸ ਕਰਕੇ ਮੈਂ ਕੀ ਕਹਾਂ, ਮੈਨੂੰ ਤਾਂ ਤਰਸ ਜਿਹਾ ਆਉਂਦਾ ਵਾ ਵੀ ਹੁਣ ਚਲੋ ਭੈਣ ਸਾਡੀ, ਆਪਾਂ ਸਤਿਕਾਰ ਕਰਦੇ ਇੰਡੀਵਿਜੂਅਲ, ਮੈਂ ਕੋਈ ਕਮੈਂਟ ਨਹੀਂ ਐਜ਼ ਏ ਮਤਲਬ ਜਿਹੜਾ ਔਰਤ ਸਾਡੇ ਸਾਨੂੰ ਗੁਰੂਆਂ ਨੇ ਬਹੁਤ ਵੱਡਾ ਉੱਚਾ ਦਰਜਾ ਦਿੱਤਾ, ਪਰ ਜੋ ਬੋਲਦੇ ਆ ਫਿਰ ਉਹਨਾਂ ਦਾ ਕੀ ਜਵਾਬ ਦਈਏ ਦੱਸੋ?
ਹੂੰ
ਤਰਸ ਜਿਹਾ ਹੀ ਆਉਂਦਾ ਵਾ ਵੀ ਕੀ ਕਹੀਏ ਇਹਨਾਂ ਨੂੰ ਹੁਣ। ਕਦੇ ਜਿਹਦੇ ਨਾਲ ਕਦੀ ਗੱਲ ਹੀ ਨਾ ਹੋਈ ਹੋਵੇ, ਕਦੀ ਕੋਈ ਵਿਚਾਰ ਸਾਂਝਾ ਨਾ ਹੋਇਆ ਹੋਵੇ, ਕਦੀ ਬਹਿ ਕੇ ਆਪਸ ਦੇ ਵਿੱਚ ਦਸ ਮਿੰਟ ਵੀ ਕੋਈ ਗੱਲ ਨਾ ਕੀਤੀ ਹੋਵੇ, ਤੇ ਜੋ ਮਰਜ਼ੀ ਬੋਲ ਦੇਣ, ਕਿੱਥੋਂ ਪਤਾ ਕਿਹੜਾ ਲੱਗਦਾ ਇਹਨਾਂ ਨੂੰ, ਕਿੱਥੋਂ ਇਹਨਾਂ ਨੂੰ ਫੀਡਬੈਕ ਆਉਂਦੀ ਹੈ। Anil Joshi ਨੇ ਨਾ ਕਦੀ ਕਿਸੇ ਕੋਲ ਪੈਸਾ ਲਿਆ ਤੇ ਨਾ ਕਿਸੇ ਨੂੰ ਦਿੱਤਾ। ਕਦੀ ਇਹ ਨੌਬਤ ਕਦੀ ਆ ਗਈ ਨਾ, ਜੇ ਮੈਂ ਕਹਿ ਸਕਦਾ ਵੀ ਕਦੀ ਇਹ ਨੌਬਤ ਆ ਤੇ ਮੈਂ ਪੋਲਿਟਿਕਸ ਛੱਡਣੀ ਜਿਹੜੀ ਆ ਨਾ ਮੈਨੂੰ ਮਨਜ਼ੂਰ ਆ। ਮੈਂ ਜ਼ਮੀਰ ਜਿਹੜੀ ਆ ਨਾ ਉਹਨੂੰ ਕਾਇਮ ਰੱਖ ਕੇ ਪੋਲਿਟਿਕਸ ਕੀਤੀ ਆ। ਅਣਖ ਨੂੰ ਮੈਂ ਕਦੀ ਜਿਹੜਾ ਨਾ ਡਿੱਗਣ ਨਹੀਂ ਦਿੱਤਾ, ਨਾ ਮੈਂ ਕਦੀ ਕਿਸੇ ਕੋਲ ਪੈਸਾ ਮੰਗਿਆ ਲਿਆ ਤੇ ਨਾ ਮੈਂ ਅੱਜ ਤੱਕ ਦਿੱਤਾ। ਮੈਨੂੰ ਤਾਂ ਇਲੈਕਸ਼ਨ ਲੋਕ ਲੜਾਉਂਦੇ, ਇਲੈਕਸ਼ਨ 'ਚ ਮੇਰਾ ਤਨ ਮਨ ਧਨ ਨਾਲ ਲੋਕੀ ਸਪੋਰਟ ਕਰਦੇ ਆ।
ਹੂੰ
ਤੇ ਮੈਂ ਜਿੰਨੀਆਂ ਵੀ ਇਲੈਕਸ਼ਨਾਂ ਪਾਰਲੀਮੈਂਟ ਮੈਂਬਰਾਂ ਦੀਆਂ ਵੀ ਜਿਹੜੀਆਂ, ਭਾਵੇਂ ਬੀਜੇਪੀ ਸੀਗੇ ਜਾਂ ਜਦੋਂ ਜਿਹੜਾ ਜਿਹੜਾ ਵੀ ਰਿਹਾ ਜਾਂ ਮੈਂ ਅਕਾਲੀ ਦਲ, ਮੈਂ ਨਹੀਂ ਕਿਸੇ ਕੋਲ ਮਤਲਬ ਪੈਸਾ ਆਪਣੀ ਕਨਸਟੀਟੂਐਂਸੀ 'ਚ ਹੋਰ ਵੀ ਕਿਸੇ ਦੀ ਇਲੈਕਸ਼ਨ ਲੜੀ ਤੇ ਮੈਂ ਕਿਸੇ ਨਾ ਕਿਸੇ ਕੋਲ ਮੰਗਿਆ ਤੇ ਨਾ ਮੈਂ ਕਦੀ ਲਵਾਇਆ।
ਜੀ
ਮੈਂ ਆਪਣੇ ਦੋਸਤਾਂ ਮਿੱਤਰਾਂ ਦੇ ਸਹਾਰੇ ਲੜਦਾ ਰਿਹਾ ਇਲੈਕਸ਼ਨਾਂ। ਮੈਂ ਬਹੁਤ ਦੁਨੀਆ ਦੇ ਕੰਮ ਕੀਤੇ ਆ, ਪਰ ਮੈਂ ਕਦੀ ਚਾਹ ਦੇ ਕੱਪ ਦੀ ਕਿਸੇ ਨੂੰ ਵੰਗਾਰ ਪਾਈ ਨਹੀਂ ਤੇ ਨਾ ਹੀ ਮੈਨੂੰ ਕੋਈ ਪਾਵੇ ਤੇ ਮੈਨੂੰ ਪਸੰਦ ਆ। ਇਸ ਕਰਕੇ ਮੈਂ ਤੇ ਬੜੇ ਮਾਣ ਸਤਿਕਾਰ ਨਾਲ ਮੈਨੂੰ ਰਾਹੁਲ ਜੀ ਨੇ ਕਿੰਨਾ ਚਿਰ ਤੋਂ ਬਾਹਰ ਲੈਣ ਆਏ, ਮੈਨੂੰ ਤੇ ਇੰਨਾ ਵਧੀਆ ਲੱਗਾ ਰਾਹੁਲ ਜੀ ਦਾ ਬਿਹੇਵ ਇੰਨਾ ਵਧੀਆ ਲੱਗਾ ਵੀ ਮੈਂ ਪਹਿਲੀ ਵਾਰੀ ਮਿਲਿਆ, ਪਰ ਉਹਨਾਂ ਨੇ ਇੰਨਾ ਕੁ ਮੇਰਾ ਇੱਜ਼ਤ ਮਾਣ ਸਤਿਕਾਰ ਕੀਤਾ, ਮੈਂ ਸੋਚ ਵੀ ਨਹੀਂ ਸਕਦਾ ਇਹੋ ਜਿਹੀ ਗੱਲ।
ਚਲੋ ਹੂੰ
ਇਸ ਕਰਕੇ ਪਰ ਇਹ ਆ ਵੀ ਇਹਨਾਂ ਦਾ ਕੀ ਇਹਨਾਂ ਦਾ ਕੀ ਜਵਾਬ, ਕੋਈ ਸੁਰ ਪੈਰ ਥੋੜੀ ਹੁੰਦਾ ਜਿਹਨੂੰ ਮਰਜ਼ੀ, ਜਿਹੜਾ ਅੱਗੇ ਆ ਗਿਆ, ਜਿਹਦਾ ਨਾਮ ਮੂੰਹ ਤੇ ਆ ਗਿਆ ਉਹਨੂੰ ਦੱਬੀ ਆਉਂਦੇ ਕੰਮ ਹੈਂ, ਰੇਸ ਤੇ ਪੈ ਰਿਹਾ ਇਸ ਵੇਲੇ।
ਚਲੋ ਹੂੰ
ਹੋਰ ਜਿਹੜਾ ਕੋਈ ਸਾਹਮਣੇ ਆ ਗਿਆ ਹੈ, ਹੁਣ ਤੇ ਹੁਣ ਕੋਈ ਆ ਗਿਆ ਸਾਹਮਣੇ ਤੇ ਉਹਨਾਂ ਦੇ ਖਿਲਾਫ ਦੱਸੋ ਕੋਈ।
ਚਲੋ ਠੀਕ, ਚਲੋ ਸਿਆਸਤ ਸਿਆਸਤ ਚ ਜੋਸ਼ੀ ਸਾਹਿਬ ਕਹਿੰਦੇ ਚਰਚਾ ਹੋਣੀ ਬੜੀ ਜ਼ਰੂਰੀ ਹੁੰਦੀ ਹੈ, ਕਿਸੇ ਵੀ ਰੂਪ 'ਚ ਹੋਵੇ ਬੰਦਾ ਚਰਚਾ 'ਚ ਰਹਿਣਾ ਚਾਹੀਦਾ।
ਚਲੋ
ਤੁਸੀਂ ਵੀ ਚਰਚਾ, ਚੰਗੀ ਗੱਲ ਹੈ, ਚਰਚਾ 'ਚ ਰਹਿੰਦੇ ਹੋ ਤਾਂ ਉਹਦੇ 'ਚ ਹਰਜ ਕੀ ਹੈ, ਹੈ ਨਾ?
ਚਲੋ ਗੱਲ ਇਹ ਆ ਵੀ ਮੈਂ ਤਾਂ ਹੀ ਆਖਿਆ ਨਾ, ਮੇਰੀ ਕਦੀ ਗੱਲ ਹੀ ਨਹੀਂ ਹੋਈ ਉਹਨਾਂ ਨਾਲ।
ਚਲੋ
ਉਹ ਸਗੋਂ ਦਲਵੀ ਸਾਹਿਬ ਦੇ ਨਾਲ ਉਹ ਆਏ ਸੀ ਅੰਮ੍ਰਿਤਸਰ ਤੇ ਉੱਥੇ ਬੈਠੇ ਆਪਣੀਆਂ ਬਣੀ ਕਹਾਣੀਆਂ ਦੂਰ ਨੇੜੇ ਦੀਆਂ ਸੁਣਾਉਂਦੇ ਪਏ, ਤੇ ਮੈਂ ਤੇ ਕੋਈ ਹੁੰਗਾਰਾ ਵੀ ਨਹੀਂ ਭਰਿਆ। ਤੇ ਬੜੀਆਂ ਇੱਧਰ ਦੀਆਂ ਹਜ਼ਾਰਾਂ ਕਰੋੜਾਂ ਦੇ ਮੈਂ ਪ੍ਰੋਜੈਕਟ ਲਿਆਉਣੇ ਪਰ ਕਰਨੇ ਆ, ਮੈਂ ਤੇ ਬਹੁਤ ਲੰਬੇ ਚਿਰ ਤੋਂ ਸੁਣੇ ਆ, ਸਿੱਧੂ ਸਾਹਿਬ ਦੇ ਵੀ ਸੁਣੇ ਆ, ਇਹਨਾਂ ਦੇ ਵੀ ਸੁਣੇ ਆ, ਕਹਾਣੀਆਂ ਹੀ ਆ ਸਾਰੀਆਂ।
ਚਲੋ ਹੂੰ
ਅਜੇ ਤੱਕ ਹਕੀਕਤ ਦੇ ਵਿੱਚ ਕੋਈ ਜ਼ਮੀਨ ਤੇ ਕੁਝ ਵੇਖਿਆ ਨਹੀਂ ਮੈਂ ਅਜੇ ਤੱਕ।
ਚਲ ਚਲੋ ਠੀਕ ਹੈ ਜੋਸ਼ੀ ਸਾਹਿਬ, ਧੰਨਵਾਦ, ਸ਼ੁਕਰੀਆ ਤੁਸੀਂ ਜੁੜੇ, ਆਪਦੀ ਆਪਦੀ ਗੱਲ ਰੱਖੀ।
ਚਲੋ ਧੰਨਵਾਦ ਜੀ।
ਬੜਾ ਜ਼ਰੂਰੀ ਹੋ ਜਾਂਦਾ ਜਦੋਂ ਜਦੋਂ ਕਿਸੇ ਲੀਡਰ ਬਾਰੇ ਇਸ ਤਰੀਕੇ ਦੀਆਂ ਟਿੱਪਣੀਆਂ ਆਉਂਦੀਆਂ ਤਾਂ ਉਸ ਦਾ ਪ੍ਰਤੀਕਰਮ ਜਾਣਨਾ ਬਹੁਤ ਜ਼ਰੂਰੀ ਹੋ ਜਾਂਦਾ। ਬੜਾ ਈਜ਼ੀ ਲੈ ਰਹੇ ਨੇ Anil Joshi ਔਰ ਇੱਕ ਤਰੀਕੇ ਨਾਲ ਹਾਸੇ ਮਜ਼ਾਕ ਦੇ ਵਿੱਚ ਆਪਣੀ ਗੱਲ ਵੀ ਕਹਿ ਗਏ ਔਰ ਇਹ ਵੀ ਕਿਹਾ ਕਿ ਮੈਂ ਨਵਜੋਤ ਸਿੰਘ ਸਿੱਧੂ ਹੋਰਾਂ ਤੇ ਕੋਈ ਨਿੱਜੀ ਟਿੱਪਣੀ, Navjot Kaur Sidhu ਹੋਰਾਂ ਤੇ ਕੋਈ ਨਿੱਜੀ ਟਿੱਪਣੀ ਨਹੀਂ ਕਰਨਾ ਚਾਹੁੰਦਾ, ਮੇਰੇ ਭੈਣਾਂ ਵਰਗੇ ਨੇ ਔਰ ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ ਉਹ ਬਿਨਾਂ ਸਿਰ ਪੈਰ ਦੀਆਂ ਗੱਲਾਂ ਕਰ ਰਹੇ ਨੇ, ਜੋ ਕੁਝ ਉਹਨਾਂ ਦੇ ਦਿਮਾਗ 'ਚ ਆ ਰਿਹਾ ਆਪਣਾ ਹੀ ਬਣਾ ਕੇ ਉਸ ਚੀਜ਼ ਨੂੰ ਮੀਡੀਆ ਦੇ ਅੱਗੇ ਬੋਲ ਰਹੇ ਨੇ। ਇਹ ਗੱਲ Anil Joshi ਕਹਿ ਰਹੇ ਨੇ। ਉਹਨਾਂ ਕਿਹਾ ਕਿ ਮੈਂ ਕਾਂਗਰਸ ਦੇ ਨਾਲ ਜੁੜਿਆ, ਕਾਂਗਰਸ ਦੀ ਵਿਚਾਰਧਾਰਾ ਦੇ ਨਾਲ ਜੁੜਿਆ ਔਰ ਕਾਂਗਰਸ ਦੇ ਨਾਲ ਹੀ ਡਟ ਕੇ ਖੜਾ ਰਹੂੰ। ਤੇ ਕੁਝ ਹੋਰ ਖਬਰਾਂ ਦਾ ਰੁਖ ਕਰ ਲੈਂਦੇ ਹਾਂ। ਖਬਰ ਬਠਿੰਡਾ ਤੋਂ, ਜਿੱਥੇ ਇੱਕ ਬਿਲਡਿੰਗ ਦੀ ਉਸਾਰੀ ਲਈ ਹਰੇ ਭਰੇ ਤੀਹ ਦਰਖਤ ਵੱਢਣ ਤੇ ਹੰਗਾਮਾ ਖੜਾ ਹੋ ਗਿਆ। ਤੇ ਕਈ ਸਾਲ ਪੁਰਾਣੇ ਭਾਰੀ ਭਰਕਮ ਦਰਖਤ ਵੱਢਣ ਦੇ ਵਿਰੋਧ 'ਚ ਵਾਤਾਵਰਣ ਪ੍ਰੇਮੀ ਸੜਕ ਤੇ ਉਤਰ ਆਏ, ਜਿਨ੍ਹਾਂ ਸਰਕਾਰ ਤੋਂ ਦਰਖਤ ਵੱਢਣ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ। ਉਹਨਾਂ ਇਤਰਾਜ਼ ਜਤਾਇਆ ਕਿ ਇੱਕ ਪਾਸੇ ਸਰਕਾਰ ਰੁੱਖ ਲਾਉਣ ਲਈ ਪ੍ਰੇਰਿਤ ਕਰਦੀ ਹੈ, ਵੱਡੇ ਵੱਡੇ ਇਸ਼ਤਿਹਾਰ ਦਿੱਤੇ ਜਾਂਦੇ ਨੇ, ਪਰ ਦੂਜੇ ਪਾਸੇ ਪੁਰਾਣੇ ਦਰਖਤ ਵੱਢ ਕੇ ਵਾਤਾਵਰਣ ਖਰਾਬ ਕੀਤਾ ਜਾ ਰਿਹਾ ਹੈ।
ਅਸੀਂ ਸਾਰੇ ਇੱਥੇ ਪਹੁੰਚੇ ਹੋਏ ਹਾਂ। ਇੱਥੇ ਦਿਨ ਰਾਤ ਸਾਡਾ ਧਰਨਾ ਜਾਰੀ ਰਹੇਗਾ ਜਦੋਂ ਤੱਕ ਇਹ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤੇ ਇਹ ਦਰਖਤ ਹੈ ਜਿਹੜੇ ਇਹਨਾਂ ਨੂੰ ਜਿਹੜਾ ਕੱਟਣ ਤੋਂ ਰੋਕਿਆ ਨਹੀਂ ਜਾਂਦਾ ਤੇ ਇਹ ਜਿਹੜਾ ਇਹਨੂੰ ਬੰਦ ਨਹੀਂ ਕੀਤਾ ਜਾਂਦਾ ਦਰਖਤਾਂ ਨੂੰ ਕੱਟਣ।
ਹਾਲਾਂਕਿ ਬਿਲਡਿੰਗ ਮਾਲਕ ਦਾ ਕਹਿਣਾ ਹੈ ਕਿ ਉਸਨੇ ਇਹ ਰੁੱਖ ਸਰਕਾਰੀ ਮਨਜ਼ੂਰੀ ਮਿਲਣ ਤੋਂ ਬਾਅਦ ਹੀ ਕਟਵਾਏ ਨੇ। ਬਹਰਹਾਲ ਵਾਤਾਵਰਣ ਪ੍ਰੇਮੀਆਂ ਨੇ ਐਲਾਨ ਕਰ ਦਿੱਤਾ ਕਿ ਜਦੋਂ ਤੱਕ ਕਾਰਵਾਈ ਨਹੀਂ ਹੁੰਦੀ ਧਰਨਾ ਜਾਰੀ ਰਹੇਗਾ। ਤੇ ਪਟਿਆਲਾ ਦੇ ਵਿੱਚ ਦਿਲਜੀਤ ਦੋਸਾਂਝ ਦੀ ਫਿਲਮ ਦੀ ਸ਼ੂਟਿੰਗ ਦਾ ਕੁਝ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ। ਤੇ ਦੋਸਾਂਝਾਂ ਵਾਲੇ ਦੀ ਇਹ ਸ਼ੂਟਿੰਗ ਪਟਿਆਲਾ ਦੇ ਬਾਂਸ ਬਾਜ਼ਾਰ 'ਚ ਹੋ ਰਹੀ ਸੀ, ਜਿੱਥੇ ਦੁਕਾਨਾਂ ਦੇ ਬਾਹਰ ਉਰਦੂ ਦੇ ਬੋਰਡ ਲੱਗਣ ਤੇ ਦੁਕਾਨਦਾਰ ਭੜਕ ਗਏ। ਉਹਨਾਂ ਇਲਜ਼ਾਮ ਲਾਇਆ ਕਿ ਬਿਨਾਂ ਕਿਸੇ ਪਰਮਿਸ਼ਨ ਦੇ ਦੁਕਾਨਾਂ ਦੇ ਬੋਰਡ ਫਾੜ ਕੇ ਉਰਦੂ ਵਾਲੇ ਬੋਰਡ ਲਾਏ ਗਏ। ਇਹੀ ਨਹੀਂ ਬਲਕਿ ਕੁਝ ਲੋਕ ਤਾਂ ਜ਼ਬਰਦਸਤੀ ਦੁਕਾਨਾਂ ਦੀਆਂ ਛੱਤਾਂ ਤੇ ਵੀ ਚੜ੍ਹੇ ਹੋਏ ਸੀ।
ਸਵੇਰੇ ਕੋਠੇ ਚੜ ਕੇ ਬਿਨਾਂ ਮਤਲਬ ਤੋਂ ਉੱਪਰ, ਬਿਨਾਂ ਪੁੱਛੇ ਜੀ, ਸਵੇਰੇ ਸਾਢੇ ਚਾਰ ਵਜੇ।
ਤੁਹਾਨੂੰ ਪੁੱਛਿਆ ਸੀਗਾ?
ਮੈਂ ਕਿਹਾ ਤੁਸੀਂ ਚੋਰ ਹੋ, ਕੌਣ ਹੋ? ਸਾਨੂੰ ਕੀ ਪਤਾ ਕੌਣ ਹੋ ਤੁਸੀਂ।
ਕੀ ਕਹਿੰਦੇ, ਕੀ ਹੋ ਰਿਹਾ ਇੱਥੇ, ਕੀ ਹੋ ਰਿਹਾ? ਸ਼ੂਟਿੰਗ ਹੋ ਰਹੀ ਹੈ, ਸਾਡਾ ਬਿਜ਼ਨਸ ਹੈ। ਮੈਂ ਕਿਹਾ ਤੁਹਾਡਾ ਬਿਜ਼ਨਸ ਹੈ ਕਰੋ, ਸਾਡਾ ਥੋੜਾ ਬਿਜ਼ਨਸ ਹੈ। ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਲਾ ਕੇ। ਮੈਂ ਕਿਹਾ ਸ਼ਾਇਦ ਇਹਨਾਂ ਤੋਂ ਪੁੱਛ ਕੇ ਲਾਏ ਹੋਣੇ, ਇਹ ਕਹਿੰਦੇ ਸਾਡੇ ਤੋਂ ਵੀ ਬਿਨਾਂ ਪੁੱਛੇ ਲਾਤਾ।
ਹਾਲਾਂਕਿ ਹੰਗਾਮੇ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਨੇ ਕਿਸੇ ਤਰ੍ਹਾਂ ਮਾਮਲੇ ਨੂੰ ਸ਼ਾਂਤ ਕਰਵਾਇਆ। ਕਾਬਲੇ ਗੌਰ ਹੈ ਕਿ ਦਲਜੀਤ ਦੀ ਅਪਕਮਿੰਗ ਫਿਲਮ ਦੀ ਸ਼ੂਟਿੰਗ ਪਟਿਆਲਾ ਦੀਆਂ ਵਿਰਾਸਤੀ ਇਮਾਰਤਾਂ 'ਚ ਚੱਲ ਰਹੀ ਹੈ। ਕਿਲਾ ਮੁਬਾਰਕ 'ਚ ਵੀ ਇਸ ਫਿਲਮ ਦੇ ਕਈ ਸੀਨ ਫਿਲਮਾਏ ਗਏ ਨੇ। ਤੇ ਕੈਨੇਡਾ ਦੇ ਵਿੱਚ Kapil Sharma ਦੇ ਕੈਫੇ ਤੇ ਫਾਇਰਿੰਗ ਕਰਨ ਵਾਲੇ ਸ਼ੂਟਰਾਂ ਦੀ ਪਛਾਣ ਕਰ ਲਈ ਗਈ। ਤੇ ਦਿੱਲੀ ਪੁਲਿਸ ਕ੍ਰਾਈਮ ਬ੍ਰਾਂਚ ਮੁਤਾਬਕ ਕੈਪਸ ਕੈਫੇ ਤੇ ਫਾਇਰਿੰਗ ਕਰਨ ਵਾਲੇ ਤਿੰਨੋਂ ਸ਼ੂਟਰ ਲਾਰੈਂਸ ਗੈਂਗ ਨਾਲ ਜੁੜੇ ਹੋਏ ਨੇ। ਸ਼ੈਰੀ, ਦਲਜੋਤ, ਰੇਹਲ ਤੇ ਸੀਪੂ ਨਾਂ ਦੇ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਸੀ, ਜੋ ਕਿ ਪੰਜਾਬੀ ਮੂਲ ਦੇ ਨੇ ਤੇ ਪਿਛਲੇ ਕੁਝ ਸਮੇਂ ਤੋਂ ਕੈਨੇਡਾ 'ਚ ਕਾਫੀ ਸਰਗਰਮ ਨੇ। ਹੁਣ ਤੱਕ ਦੀ ਜਾਂਚ 'ਚ ਵੀ ਖੁਲਾਸਾ ਹੋਇਆ ਕਿ ਮਾਸਟਰਮਾਈਂਡ ਗੈਂਗਸਟਰ ਸੀਪੂ ਸੀ, ਜੋ ਲਾਰੈਂਸ ਗੈਂਗ ਦੇ ਆਪਰੇਸ਼ਨ ਨੈਟਵਰਕ ਦਾ ਅਹਿਮ ਹਿੱਸਾ ਹੈ। ਸੀਪੂ ਦੇ ਕਹਿਣ ਤੇ ਹੀ ਰੇਹਲ ਤੇ ਸ਼ੈਰੀ ਨੇ ਫਾਇਰਿੰਗ ਕੀਤੀ ਸੀ। ਕਾਬਲੇ ਗੌਰ ਹੈ ਕਿ ਕੈਨੇਡਾ 'ਚ ਕੈਪਸ ਕੈਫੇ ਤੇ ਤਿੰਨ ਵਾਰ ਦਸ ਜੁਲਾਈ, ਸੱਤ ਅਗਸਤ ਤੇ ਸੋਲਾਂ ਅਕਤੂਬਰ ਨੂੰ ਫਾਇਰਿੰਗ ਹੋਈ ਸੀ। ਫਿਲਹਾਲ ਸ਼ੂਟਰਾਂ ਨੂੰ ਹਥਿਆਰ ਤੇ ਲੌਜਿਸਟਿਕ ਸਪੋਰਟ ਦੇਣ ਵਾਲੇ ਬੰਧੂਮਾਨ ਸਿੰਘ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ, ਜਦੋਂ ਉਹ ਕੈਨੇਡਾ ਤੋਂ ਵਾਪਸ ਭਾਰਤ ਪਰਤ ਰਿਹਾ ਸੀ। ਤੇ ਜ਼ਿਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇੱਕ ਵਾਰ ਮੁੜ ਤੋਂ ਵੀਰ ਬਾਲ ਦਿਵਸ ਦਾ ਨਾਂ ਬਦਲਣ ਦੀ ਮੰਗ ਨੇ ਜ਼ੋਰ ਫੜਿਆ। ਤੇ ਹੁਣ ਵੀਰ ਬਾਲ ਦਿਵਸ ਦਾ ਨਾਮ ਬਦਲਣ ਦੀ ਮੰਗ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੀਤੀ ਗਈ, ਜਿਨ੍ਹਾਂ ਇਸ ਬਾਬਤ ਸਿੱਖ ਸਾਂਸਦਾਂ ਨੂੰ ਚਿੱਠੀ ਲਿਖੀ, ਜਿਸ ਵਿੱਚ ਵੀਰ ਬਾਲ ਦਿਵਸ ਦਾ ਨਾਮ ਬਦਲ ਕੇ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਣ ਲਈ ਸੰਸਦ 'ਚ ਆਵਾਜ਼ ਚੱਕਣ ਦੀ ਮੰਗ ਕੀਤੀ।
ਜਿਹੜੇ ਬੀਜੇਪੀ ਦੇ ਜਿਹੜੇ ਐਮਐਲਏ ਆ, ਜਿਨ੍ਹਾਂ ਨੇ ਇਹ ਦਿਨ ਮਨਾਉਣ ਦੀ ਵਿਚਾਰ ਲੈ ਕੇ ਆਂਦੀ ਸੀ ਤੇ ਵੱਡੇ ਪੱਧਰ ਤੇ ਸਾਈਨ ਕਰਾਏ ਸੀ, ਅਸੀਂ ਚਾਹਾਂਗੇ ਕਿ ਉਹ ਮੂਹਰੇ ਲੱਗ ਕੇ ਇਸ ਦਿਨ ਦਾ ਨਾਮ ਜਿਹੜਾ ਵਾ ਉਹ ਸਾਹਿਬਜ਼ਾਦਾ ਸ਼ਹਾਦਤ ਦਿਵਸ ਰੱਖਣ।
ਤਾਂ ਉਧਰ ਐਮਪੀ ਗੁਰਜੀਤ ਔਜਲਾ ਤੇ ਬਲਵਿੰਦਰ ਕੰਗ ਨੇ ਕਿਹਾ ਕਿ ਉਹ ਇਸ ਮੁੱਦੇ ਨੂੰ ਲੋਕ ਸਭਾ 'ਚ ਚੱਕਣ ਦੀ ਪੂਰੀ ਕੋਸ਼ਿਸ਼ ਕਰਨਗੇ।
ਸੁਨੇਹਾ ਆ ਜਾਣਾ ਹੀ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਅਕਾਲ ਤਖਤ ਸਾਹਿਬ ਤੋਂ। ਤੋਂ ਅਸੀਂ ਇਹ ਗੱਲ ਉੱਥੇ ਪਾਰਲੀਮੈਂਟ 'ਚ ਰੱਖਾਂਗੇ।
लेकिन नामकरण में हमको ऐतराज है और हम उनसे आग्रह करेंगे कि साहबजादा शहादत दिवस दिया जाए।
ਕਾਬਲੇ ਗੌਰ ਹੈ ਕਿ ਹਰ ਸਾਲ ਛੱਬੀ ਦਸੰਬਰ ਨੂੰ ਵੀਰ ਬਾਲ ਦਿਵਸ ਮਨਾਇਆ ਜਾਂਦਾ ਹੈ। ਦੋ ਹਜ਼ਾਰ ਬਾਈ ਚ ਮੋਦੀ ਸਰਕਾਰ ਨੇ ਸਾਹਿਬਜ਼ਾਦਿਆਂ ਦੇ ਸਾਹਸ ਤੇ ਸ਼ਹਾਦਤ ਨੂੰ ਸਮਰਪਿਤ ਇਸ ਦਿਨ ਨੂੰ ਮਨਾਉਣ ਦਾ ਐਲਾਨ ਕੀਤਾ ਸੀ। ਤੇ ਸੰਗਰੂਰ ਦੇ ਪਿੰਡ ਬਡਰੁੱਖਾਂ ਦੇ ਵਿੱਚ ਕਿਸਾਨਾਂ ਨੇ ਘਰਾਂ ਦੇ ਬਾਹਰ ਲੱਗੇ ਪ੍ਰੀਪੇਡ ਮੀਟਰ ਲਾਹ ਦਿੱਤੇ। ਤੇ ਬੀਕੇਯੂ ਆਜ਼ਾਦ ਨਾਲ ਜੁੜੇ ਕਿਸਾਨਾਂ ਨੇ ਬਿਜਲੀ ਸੋਧ ਬਿੱਲ ਦਾ ਵਿਰੋਧ ਕਰਦਿਆਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਕਿਸਾਨਾਂ ਨੇ ਪਿੰਡ ਦੇ ਗੁਰਦੁਆਰੇ 'ਚੋਂ ਅਨਾਉਂਸਮੈਂਟ ਕਰਵਾਈ ਕਿ ਜੋ ਵੀ ਸ਼ਖਸ ਪ੍ਰੀਪੇਡ ਮੀਟਰ ਉਤਰਵਾਉਣਾ ਚਾਹੁੰਦਾ ਹੈ, ਉਹ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ, ਜਿਸ ਤੋਂ ਬਾਅਦ ਕਈ ਘਰਾਂ ਦੇ ਬਾਹਰ ਲੱਗੇ ਪ੍ਰੀਪੇਡ ਮੀਟਰ ਲਾਹ ਦਿੱਤੇ ਗਏ। ਇਹ ਸਾਰੇ ਮੀਟਰ ਹੁਣ ਬੁੱਧਵਾਰ ਨੂੰ ਪਾਵਰਕਾਮ ਦੇ ਦਫ਼ਤਰ ਜਮ੍ਹਾਂ ਕਰਵਾਏ ਜਾਣਗੇ।
ਲੋਕਾਂ ਨੂੰ ਸਮਝਾਇਆ ਜਾ ਰਿਹਾ ਜੀ ਵੀ ਜਿਹੜੀ ਬਿਜਲੀ ਹੈ ਇਹ ਬਹੁਤ ਮਹਿੰਗੀ ਹੋਣ ਜਾ ਰਹੀ ਹੈ, ਵੀ ਇਹ ਜਿਹੜੀ ਛੇ ਸੌ ਯੂਨਿਟ ਹੈ ਇਹ ਮਾਫ ਨਹੀਂ ਹੋਣੀ, ਫਿਰ ਫ੍ਰੀ ਨਹੀਂ ਮਿਲਣੀ ਜੇ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਗਿਆ, ਤੇ ਇਹਦਾ ਇਸ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ।
ਦਰਅਸਲ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸੂਬੇ ਭਰ 'ਚ ਪ੍ਰੀਪੇਡ ਮੀਟਰ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਸਰਕਾਰ ਤੋਂ ਪੁਰਾਣੇ ਮੀਟਰ ਹੀ ਦੁਬਾਰਾ ਲਾਉਣ ਦੀ ਮੰਗ ਰੱਖੀ ਗਈ ਹੈ।
ਤੇ ਤਰਨਤਾਰਨ ਪੁਲਿਸ ਵੱਲੋਂ ਅੱਜ ਇੱਕ ਬਦਮਾਸ਼ ਨੂੰ ਇੱਕ ਐਨਕਾਊਂਟਰ 'ਚ ਢੇਰ ਕਰ ਦਿੱਤਾ ਗਿਆ ਤੇ ਜਿਸ ਦੀ ਪਛਾਣ ਸੁਖਬੀਰ ਉਰਫ ਸੁੱਖਾ ਕੋਟਲੀ ਵਜੋਂ ਹੋਈ। ਮੁਲਜ਼ਮ ਕਰਿਆਨਾ ਵਪਾਰੀ ਦਲਜੀਤ ਸਿੰਘ ਕਤਲकांਡ 'ਚ ਮੁੱਖ ਮੁਲਜ਼ਮ ਸੀ, ਜਿਸ ਨੂੰ ਪੁਲਿਸ ਨੇ ਭਗੌੜਾ ਐਲਾਨਿਆ ਹੋਇਆ ਸੀ। ਦੋਵੇਂ ਪਾਸਿਓਂ ਕਈ ਰਾਊਂਡ ਫਾਇਰਿੰਗ 'ਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ, ਜੋ ਇਸ ਵੇਲੇ ਹਸਪਤਾਲ 'ਚ ਜ਼ੇਰੇ ਇਲਾਜ ਨੇ।
ਇਸ ਜਗ੍ਹਾ ਦੇ ਵਿੱਚ ਜਦੋਂ ਐਂਟਰ ਕਾਰ ਕੀਤੀ ਹੈਗੀ ਆ, ਉਹ ਕਾਰ ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ, ਤਾਂ ਉਸ ਨੂੰ ਜੋ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਸਸਪੈਕਟ ਨੇ, ਜਿਹੜਾ ਆਦਮੀ ਗੱਡੀ ਚਲਾ ਰਿਹਾ ਸੀਗਾ, ਉਸਨੇ ਫਾਇਰ ਕੀਤਾ ਹੈਗਾ ਪੁਲਿਸ ਪਾਰਟੀ ਦੇ ਉੱਪਰ, ਜਿਹਦੇ ਵਿੱਚ ਸਾਡੇ ਇੱਕ ਇੰਸਪੈਕਟਰ ਸਾਹਿਬ ਸੀ, ਇੰਸਪੈਕਟਰ ਸਾਹਿਬ ਔਰ ਉਹਨਾਂ ਦਾ ਗਨਮੈਨ ਜਿਹੜਾ ਇੰਜਰਡ ਹੋਇਆ।
ਪੁਲਿਸ ਮੁਤਾਬਕ ਸੁੱਖਾ ਕੋਟਲੀ ਤੇ ਪਹਿਲਾਂ ਤੋਂ ਹੀ ਕਈ ਅਪਰਾਧਿਕ ਮਾਮਲੇ ਦਰਜ ਸਨ। ਫਿਲਹਾਲ ਮੁੱਠਭੇੜ 'ਚ ਢੇਰ ਕੀਤੇ ਬਦਮਾਸ਼ ਤੇ ਦੂਜੇ ਸਾਥੀ ਦੀ ਭਾਲ ਲਗਾਤਾਰ ਜਾਰੀ ਹੈ। ਤੇ ਇੱਕ ਨਾਭਾ ਤੋਂ ਖਬਰ ਹੈ, ਬੀਡੀਪੀਓ ਬਲਜੀਤ ਕੌਰ ਤੇ ਚੋਣ ਕਮਿਸ਼ਨ ਦਾ ਐਕਸ਼ਨ ਹੋਇਆ ਔਰ ਬਲਜੀਤ ਕੌਰ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਅਕਾਲੀ ਦਲ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਔਰ ਇਸ ਸ਼ਿਕਾਇਤ ਤੇ ਇਹ ਕਾਰਵਾਈ ਹੋਈ ਹੈ। ਦਰਅਸਲ ਐਨਓਸੀ ਨਾ ਮਿਲਣ ਤੇ ਅਕਾਲੀ ਦਲ ਨੇ ਇਹ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਸੀ, ਜਿਸ ਤੋਂ ਬਾਅਦ ਚੋਣ ਕਮਿਸ਼ਨ ਵੱਲੋਂ ਇਹ ਐਕਸ਼ਨ ਕੀਤਾ ਗਿਆ। ਤੇ ਫਰੀਦਕੋਟ ਦੇ ਵਿੱਚ ਖੇਤੀ ਮਜ਼ਦੂਰੀ ਕਰਨ ਵਾਲੀ ਇੱਕ ਮਹਿਲਾ ਦੀ ਡੇਢ ਕਰੋੜ ਦੀ ਲਾਟਰੀ ਨਿਕਲੀ, ਜੋ ਪਿੰਡ ਸੈਦੋਕੇ ਦੀ ਰਹਿਣ ਵਾਲੀ ਹੈ। ਨਸੀਬ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਪਿਛਲੇ ਚਾਰ ਸਾਲ ਤੋਂ ਲਗਾਤਾਰ ਲਾਟਰੀ ਖਰੀਦ ਰਿਹਾ ਸੀ, ਪਰ ਇਸ ਵਾਰ ਉਸਨੇ ਉਸ ਦੇ ਨਾਮ ਤੇ ਟਿਕਟ ਖਰੀਦੀ ਤੇ ਦੋ ਸੌ ਰੁਪਏ 'ਚ ਡੇਢ ਕਰੋੜ ਰੁਪਏ ਜਿੱਤ ਲਏ।
ਦੋ ਸੌ ਦੀ ਟਿਕਟ ਪਾਈ ਸੀ ਅਸੀਂ ਤੇ ਡੇਢ ਕਰੋੜ ਨਿਕਲੀ।
ਹੂੰ। ਕਦੋਂ ਪਾਈ ਸੀ ਤੁਸੀਂ ਇਹ ਲਾਟਰੀ?
ਆ ਹੋ ਗਿਆ ਜੀ ਜੀ ਤਿੰਨ ਚਾਰ ਦਿਨ।
ਲਾਟਰੀ ਜੇਤੂ ਇਸ ਜੋੜੇ ਦੀ ਵਿੱਤੀ ਹਾਲਤ ਇੰਨੀ ਕਮਜ਼ੋਰ ਸੀ ਕਿ ਮੋਬਾਈਲ ਨਾ ਹੋਣ ਕਰਕੇ ਲਾਟਰੀ ਦੀ ਟਿਕਟ ਵੇਚਣ ਵਾਲੇ ਦੁਕਾਨਦਾਰ ਨੂੰ ਖੁਦ ਘਰ ਆ ਕੇ ਉਹਨਾਂ ਨੂੰ ਲਾਟਰੀ ਨਿਕਲਣ ਦੀ ਖੁਸ਼ਖਬਰੀ ਸੁਣਾਉਣੀ ਪਈ।
ਜਾਂ ਬਣਾ ਕੇ ਦੇਵਾਂਗੇ ਆਪਦੇ ਪੁੱਤ ਨੂੰ, ਕੋਈ ਰੋਟੀ ਬਣਾ ਕੇ ਦੇਵਾਂਗੇ ਜਾਂ ਕੋਈ ਜ਼ਮੀਨ ਵਗੈਰਾ ਲੈ ਕੇ ਦੇਵਾਂਗੇ ਵੀ ਗਾਂਹ ਚੱਲ ਸੌਖਾ ਰਹੂਗਾ।
ਹੂੰ। ਹੂੰ।
ਨਸੀਬ ਕੌਰ ਦੀਆਂ ਤਿੰਨ ਧੀਆਂ ਤੇ ਇੱਕ ਬੇਟਾ ਹੈ। ਹਾਲਾਂਕਿ ਸਾਰੇ ਬੱਚੇ ਵਿਆਹੇ ਹੋਏ ਨੇ, ਪਰ ਹੁਣ ਇਹ ਮੰਨਿਆ ਜਾ ਰਿਹਾ ਹੈ ਕਿ ਡੇਢ ਕਰੋੜ ਦੀ ਲਾਟਰੀ ਨਿਕਲਣ ਤੋਂ ਬਾਅਦ ਪਰਿਵਾਰ ਦੀ ਗਰੀਬੀ ਕੱਟੀ ਜਾਏਗੀ।